ਅੱਜ ਮੈਂ ਤੁਹਾਨੂੰ ਇਤਿਹਾਸ ਦਾ ਨਾ ਇੱਕ ਚੈਪਟਰ ਦੱਸਦੀ ਹਾਂ। ਪਿੰਡ ਬਾਸਰਕੇ 19 ਜਨਵਰੀ ਅੱਜ ਦੇ ਦਿਨ 1535 ਨੂੰ ਇੱਕ ਬੱਚੀ ਦਾ ਜਨਮ ਹੁੰਦਾ ਹੈ। ਉਸ ਬੱਚੀ ਨੂੰ ਗੁਰਪੁੱਤਰੀ, ਗੁਰਪਤਨੀ, ਗੁਰਮਾਤਾ, ਗੁਰਦਾਦੀ, ਗੁਰਪੜਦਾਦੀ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਸਮਝ ਗਏ ਹੋਵੋਗੇ ਮੈਂ ਕਿਹਦੀ ਗੱਲ ਕਰ ਰਹੀ ਹਾਂ। ਮੈਂ ਗੱਲ ਕਰ ਰਹੀ ਹਾਂ ਬੀਬੀ ਭਾਨੀ ਜੀ ਦੀ। ਗੁਰੂ ਅਮਰਦਾਸ ਪਾਤਸ਼ਾਹ ਦੀ ਬੇਟੀ ਸੀ ਬੀਬੀ ਭਾਨੀ ਤੇ ਗੁਰੂ ਅਮਰਦਾਸ ਪਾਤਸ਼ਾਹ ਦਾ ਪਿੰਡ ਸੀਗਾ ਬਾਸਰਕੇ। ਗੁਰੂ ਅਮਰਦਾਸ ਜੀ ਦੇ ਦੋ ਪੁੱਤਰੀਆਂ ਸੀ, ਬੀਬੀ ਦਾਨੀ ਤੇ ਬੀਬੀ ਭਾਨੀ। ਬੀਬੀ ਦਾਨੀ ਦਾ ਵਿਆਹ ਭਾਈ ਰਾਮਾ ਜੀ ਦੇ ਨਾਲ ਹੋ ਗਿਆ ਸੀ ਤੇ ਬੀਬੀ ਭਾਨੀ ਦੀ ਵਿਆਹ ਦੀ ਉਮਰ ਸੀ। ਉਹਨਾਂ ਵਾਸਤੇ ਨਾ ਮੁੰਡੇ ਦਾ ਰਿਸ਼ਤਾ ਆਇਆ ਤੇ ਮੁੰਡਾ ਕਿੱਥੋਂ ਦਾ ਸੀ? ਬਾਸਰਕੇ ਪਿੰਡ ਉਹਦੇ ਨਾਨਕੇ ਸੀਗੇ। ਮੁੰਡਾ ਕੌਣ ਸੀ? ਭਾਈ ਜੇਠਾ ਜੀ, ਜਿਹੜੇ ਬਾਅਦ ਦੇ ਵਿੱਚ ਗੁਰੂ ਰਾਮਦਾਸ ਜੀ ਬਣਦੇ ਆ, ਸਿੱਖਾਂ ਦੇ ਚੌਥੇ ਗੁਰੂ ਬਣਦੇ ਆ। ਬੀਬੀ ਭਾਨੀ ਜੀ ਦਾ ਵਿਆਹ ਬਾਸਰਕੇ ਪਿੰਡ ਦੇ ਦੋਹਤੇ ਦੇ ਨਾਲ ਹੋਇਆ, ਆਪਣੇ ਪਿੰਡ ਦੇ ਦੋਹਤੇ ਦੇ ਨਾਲ ਹੋਇਆ। ਤੇ ਗੁਰੂ ਅਮਰਦਾਸ ਜੀ ਤੇ ਬੀਬੀ ਭਾਨੀ ਜੀ ਉਸ ਤੋਂ ਬਾਅਦ ਗੋਇੰਦਵਾਲ ਆ ਕੇ ਰਹਿਣ ਲੱਗ ਪਏ ਸੀ ਤੇ ਗੁਰੂ ਰਾਮਦਾਸ ਜੀ ਉਹਨਾਂ ਦੇ ਨਾਲ ਆ ਕੇ ਗੋਇੰਦਵਾਲ ਰਹੇ ਆ। ਬੀਬੀ ਭਾਨੀ ਜੀ ਸਿੱਖ ਧਰਮ ਦੇ ਵਿੱਚ ਬਹੁਤ ਉੱਚਾ ਸਥਾਨ ਰੱਖਦੇ ਆ। ਪਹਿਲੇ ਦੋ ਗੁਰੂ ਸਾਹਿਬਾਨਾਂ ਨੂੰ ਛੱਡ ਕੇ, ਗੁਰੂ ਨਾਨਕ ਦੇਵ ਜੀ ਤੇ ਗੁਰੂ ਅੰਗਦ ਦੇਵ ਜੀ ਨੂੰ ਛੱਡ ਕੇ, ਬਾਕੀ ਜਿਹੜੇ 8 ਗੁਰੂ ਸਾਹਿਬਾਨ ਸੀਗੇ ਨਾ, ਉਹ ਬੀਬੀ ਭਾਨੀ ਜੀ ਦੇ ਨਾਲ ਉਹਨਾਂ ਦਾ ਪਰਿਵਾਰਕ ਰਿਸ਼ਤਾ ਸੀਗਾ। ਤੇ ਇਹ ਜਿਹੜੀ ਗੁਰਗੱਦੀ ਵੰਸ਼ ਦੇ ਵਿੱਚ ਰਹੀ ਆ, ਇਹ ਵੀ ਉਹਨਾਂ ਨੇ ਬਹੁਤ ਸੇਵਾ ਕਰਕੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਉਹਨਾਂ ਨੇ ਲਈ ਸੀ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਉਹਨਾਂ ਦੇ ਪਿਤਾ ਸੀ। ਚੌਥੇ ਗੁਰੂ ਰਾਮਦਾਸ ਜੀ ਯਾਨੀ ਭਾਈ ਜੇਠਾ ਜੀ ਬੀਬੀ ਭਾਨੀ ਜੀ ਦੇ ਪਤੀ ਸੀ। ਪੰਜਵੇਂ ਗੁਰੂ ਅਰਜਨ ਦੇਵ ਜੀ ਬੀਬੀ ਭਾਨੀ ਜੀ ਦੇ ਸੁਪੁੱਤਰ ਸੀਗੇ। ਛੇਵੇਂ ਗੁਰੂ ਹਰਗੋਬਿੰਦ ਜੀ ਉਹਨਾਂ ਦੇ ਪੋਤੇ ਸੀ। ਸੱਤਵੇਂ ਗੁਰੂ ਹਰਰਾਏ ਜੀ ਸੀਗੇ ਜਿਹੜੇ ਬੀਬੀ ਭਾਨੀ ਜੀ ਦੇ ਪੋਤੇ ਦੇ ਪੋਤੇ ਸੀਗੇ। ਅੱਠਵੇਂ ਗੁਰੂ ਹਰਕ੍ਰਿਸ਼ਨ ਜੀ ਉਹ ਬੀਬੀ ਭਾਨੀ ਜੀ ਦੇ ਪੋਤੇ ਦੇ ਪੋਤੇ ਦੇ ਪੁੱਤ ਸੀਗੇ। ਤੇ ਨੌਵੇਂ ਗੁਰੂ ਤੇਗ ਬਹਾਦਰ ਜੀ ਬੀਬੀ ਭਾਨੀ ਜੀ ਦੇ ਪੋਤੇ ਦੇ ਸਪੁੱਤਰ ਸੀ। ਤੇ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ 10ਵੇਂ ਗੁਰੂ ਹੋਏ ਆ, ਉਹ ਬੀਬੀ ਭਾਨੀ ਜੀ ਦੇ ਪੋਤੇ ਦੇ ਪੋਤੇ ਸੀਗੇ ਉਹ ਵੀ। ਹੁਣ ਜਦੋਂ ਗੁਰਗੱਦੀ ਦੇਣ ਦੀ ਗੱਲ ਹੁੰਦੀ ਆ, ਇਹ ਘਟਨਾ ਕਿਵੇਂ ਹੋਈ? ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਦੀ ਬਹੁਤ ਜ਼ਿਆਦਾ ਸੇਵਾ ਕਰਦੇ ਸੀਗੇ। ਇੱਕ ਵਾਰੀ ਨਾ ਉਹਨਾਂ ਨੂੰ ਸਰੋਵਰ ਦੇ ਵਿੱਚ ਨਵਾ ਰਹੇ ਸੀ, ਮੰਜੀ ਦਾ ਪਾਵਾ ਟੁੱਟ ਗਿਆ ਜਿਹਦੇ ਉੱਤੇ ਗੁਰੂ ਪਾਤਸ਼ਾਹ ਬੈਠੇ ਸੀਗੇ। ਉਹਨਾਂ ਦੀ ਉਮਰ ਬਹੁਤ ਜ਼ਿਆਦਾ ਸੀਗੀ, ਜਿਹਦੇ ਉੱਤੇ ਉਹ ਬੈਠੇ ਸੀਗੇ ਉਹਦਾ ਪਾਵਾ ਟੁੱਟ ਗਿਆ ਤੇ ਬੀਬੀ ਭਾਨੀ ਨੇ ਫਟਾਫਟ ਆਪਣਾ ਪੈਰ ਉਹ ਪਾਵੇ ਦੀ ਜਗ੍ਹਾ ਰੱਖ ਦਿੱਤਾ ਤੇ ਮੇਖ ਉਹਦੇ ਵਿੱਚੋਂ ਬੀਬੀ ਭਾਨੀ ਦੇ ਪੈਰ ਦੇ ਵਿੱਚ ਖੁੱਭ ਗਈ, ਲਹੂ ਵਗਣ ਲੱਗ ਪਿਆ। ਬੀਬੀ ਭਾਨੀ ਨੇ ਤੇ ਕੋਈ ਪਰਵਾਹ ਨਹੀਂ ਕੀਤੀ ਹੈਗੀ, ਪਰ ਜਦੋਂ ਗੁਰੂ ਅਮਰਦਾਸ ਜੀ ਨੇ ਵੇਖਿਆ ਵੀ ਖੂਨ ਜਿਹਾ ਆਉਣ ਲੱਗ ਪਿਆ, ਪਾਣੀ ਦਾ ਲਾਲ ਰੰਗ ਪਾਣੀ ਦੇ ਵਿੱਚ ਕਿੱਥੋਂ ਆ ਗਿਆ, ਵੇਖਦੇ ਆ ਕਿ ਬੀਬੀ ਭਾਨੀ ਨੇ ਨਾ ਚੌਂਕੀ ਦੇ ਪਾਵੇ ਦੀ ਥਾਂ ਆਪਣਾ ਪੈਰ ਥੱਲੇ ਦਿੱਤਾ ਹੋਇਆ ਤੇ ਉਹਦੇ ਵਿੱਚੋਂ ਖੂਨ ਵਗ ਰਿਹਾ ਹੈ। ਉਹ ਬੜੇ ਖੁਸ਼ ਹੋਏ ਬੀਬੀ ਭਾਨੀ ਜੀ ਦੇ ਉੱਤੇ ਤੇ ਉਹਨਾਂ ਨੇ ਕਿਹਾ ਕਿ ਵੀ ਪੁੱਤਰ ਮੰਗ ਕੀ ਮੰਗਦੀ ਆ? ਬੀਬੀ ਭਾਨੀ ਨੇ ਕਿਹਾ, ਕਹਿੰਦੇ ਪਿਤਾ ਜੀ ਹੁਣ ਤੁਸੀਂ ਆਖ ਹੀ ਦਿੱਤਾ ਤਾਂ ਗੱਦੀ ਮੇਰੇ ਘਰ ਦੇ ਵਿੱਚ ਹੀ ਰਵੇ, ਇਹ ਸੇਵਾ ਮੇਰੇ ਵੰਸ਼ ਦੇ ਵਿੱਚ ਹੀ ਰਹੇ। ਤੇ ਗੁਰੂ ਸਾਹਿਬ ਨੇ ਨਾ ਅੰਤਰ ਧਿਆਨ ਹੋ ਕੇ ਕਿਹਾ, ਕਹਿੰਦੇ ਕਸ਼ਟ ਬੜੇ ਹੋਣਗੇ ਅੱਗੇ, ਕਸ਼ਟ ਬਹੁਤ ਜ਼ਿਆਦਾ ਨੇ। ਜਦੋਂ ਉਹ ਕਸ਼ਟ ਦੇ ਬਾਰੇ ਦੱਸਿਆ ਨਾ, ਬੀਬੀ ਭਾਨੀ ਕਹਿਣ ਲੱਗੇ, ਕਹਿੰਦੇ ਮੇਰਾ ਨਾਮ ਨਾ ਤੁਸੀਂ ਉਹ ਭਾਨੀ ਰੱਖਿਆ ਤੇ ਫਿਰ ਤੁਸੀਂ ਆਪੇ ਭਾਣਾ ਮਨਵਾ ਲਿਓ। ਬੀਬੀ ਭਾਨੀ ਜਿੰਨੀ ਚੰਗੀ ਧੀ ਸੀ, ਉਨੀ ਚੰਗੀ ਪਤਨੀ ਵੀ ਸੀ, ਉਨੀ ਚੰਗੀ ਮਾਂ ਵੀ ਸੀ ਤੇ ਉਨੀ ਚੰਗੀ ਦਾਦੀ ਵੀ ਸੀ। ਇਸ ਤਰ੍ਹਾਂ ਗੁਰਗੱਦੀ ਆ ਜਿਹੜੀ ਸੋਢੀ ਵੰਸ਼ ਦੇ ਵਿੱਚ ਹੀ ਸੀਮਿਤ ਹੋ ਗਈ। ਭਾਈ ਗੁਰਦਾਸ ਜੀ ਦੇ ਅਨੁਸਾਰ, ਜਾਣ ਨਾ ਦੇਸਾਂ ਸੋਢੀਓ, ਹੋਰਸ ਅਜਰ ਨਾ ਜਰਿਆ ਜਾਈ। ਸੋ ਸਾਡੇ ਧਰਮ ਦੇ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਸਟਰੋਂਗ ਇੰਡੀਪੈਂਡੈਂਟ ਵੂਮਨ ਹੋਈਆਂ ਨੇ ਜਿਨ੍ਹਾਂ ਤੋਂ ਅਸੀਂ ਸੇਧ ਲੈ ਸਕਦੇ ਹਾਂ। ਸਾਨੂੰ ਨਵੇਂ ਜ਼ਮਾਨੇ ਦੀਆਂ ਮਾਡਰਨ ਬੀਬੀਆਂ ਜਾਂ ਮਾਡਰਨ ਆਈਡਲਸ ਲੱਭਣ ਦੀ ਜ਼ਰੂਰਤ ਨਹੀਂ ਹੈਗੀ। ਬਸ ਲੋੜ ਆ ਵੀ ਅਸੀਂ ਥੋੜ੍ਹਾ ਜਿਹਾ ਇਤਿਹਾਸ ਦੇ ਪੰਨੇ ਆ ਜਿਹੜੇ ਫਰੋਲ ਕੇ ਵੇਖੀਏ।